ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ।
ਬਹੁਤ ਹੀ ਬਾਕਮਾਲ ਉਪਰਾਲਾ ਹੈਗਾ ਜੀ। ਸੁਰਜੀਤ ਪਾਤਰ ਜੀ ਦੀ ਯਾਦ ਨੂੰ ਸਮਰਪਿਤ ਇਹਨਾਂ ਨੇ ਇੱਥੇ ਬਾਗੇ ਅਦਬ ਦਾ ਅੱਜ ਜਿਹੜਾ ਉਦਘਾਟਨ ਕੀਤਾ ਹੈਗਾ। ਸੋ ਬਹੁਤ ਅੱਛਾ ਉਪਰਾਲਾ ਹੈਗਾ। ਸਾਰੀ ਸੋਚ ਸੰਸਥਾ ਨੂੰ ਮੈਂ ਵਧਾਈ ਦਿੰਦੀ ਹਾਂ ਔਰ ਮੈਂ ਵੀ ਇਹਨਾਂ ਦੇ ਨਾਲ ਜੁੜੀ ਹੋਈ ਹਾਂ ਕਾਫੀ ਟਾਈਮ ਤੋਂ, ਜਿੱਥੇ ਕਿ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਹੁੰਦੇ ਆ, because ਇੱਕ ਪੰਜਾਬੀ ਹੋਣ ਦੇ ਨਾਤੇ ਮੈਨੂੰ ਖੁਦ ਨੂੰ ਮਤਲਬ ਸਾਹਿਤ ਨਾਲ, ਚਾਹੇ ਉਹ ਕਲਾ ਹੈ, ਆਰਟ ਦਾ ਕੋਈ ਵੀ ਫੋਰਮ ਹੈ, ਮੈਂ ਪਰਸਨਲੀ ਨਿੱਜੀ ਬਹੁਤ ਰੁਚੀ ਰੱਖਦੀ ਹਾਂ। ਸੋ ਮੈਨੂੰ ਚੰਗਾ ਲੱਗਦਾ ਹੈ ਇਸ ਤਰ੍ਹਾਂ ਦੇ ਉਹਨਾਂ ਪ੍ਰੋਗਰਾਮ 'ਚ ਸ਼ਾਮਿਲ ਹੋਣਾ, ਜਿੱਥੇ ਆਪਾਂ ਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਹੈ, ਪਲੱਸ ਜੋ ਆਪਾਂ ਨੂੰ ਵਿਰਸੇ 'ਚ ਆਪਾਂ ਨੂੰ ਮਿਲਿਆ, ਜੋ ਆਪਣੇ ਸੱਭਿਆਚਾਰ 'ਚ ਆਪਾਂ ਨੂੰ ਮਿਲਿਆ, ਉਸ ਨੂੰ ਸੁਣਨ ਦਾ ਮੌਕਾ ਮਿਲਦਾ। ਸੋ ਖੁਦ ਨੂੰ ਵੀ ਅੱਛਾ ਮਹਿਸੂਸ ਕਰੀਦਾ ਔਰ ਇੱਥੋਂ ਸਿੱਖ ਕੇ ਜਾਈਦਾ ਕੁਛ ਔਰ ਅੱਗੇ ਜਾ ਕੇ ਉਸਨੂੰ ਆਪਣੀ ਅਗਲੀ ਜਨਰੇਸ਼ਨ ਨੂੰ ਚਾਹੇ ਆਪਣੇ ਘਰ ਵਿੱਚ, ਪਰਿਵਾਰ ਵਿੱਚ, ਆਪਣੇ ਬੱਚਿਆਂ ਤੱਕ ਵੀ ਲੈ ਕੇ ਜਾਈਦਾ। ਸੋ ਕੋਸ਼ਿਸ਼ ਹੁੰਦੀ ਹੈ ਕਿ ਚੰਗੇ ਲੋਕਾਂ ਦੇ ਨਾਲ ਜੁੜਿਆ ਜਾਵੇ ਔਰ ਇਹਨਾਂ ਨੇ ਜਿੰਨੇ ਵੀ ਉਪਰਾਲੇ ਕੀਤੇ ਹੁਣ ਤੱਕ, ਹਮੇਸ਼ਾ ਹੀ ਇਹ ਸੋਸ਼ਲ ਕਾਜ਼ਸ ਨੂੰ ਡੈਡੀਕੇਟਿਡ ਹੈਗੇ ਹੈ, ਚਾਹੇ ਉਹ ਐਨਵਾਇਰਮੈਂਟ ਨੂੰ ਲੈ ਕੇ ਹੈ, ਚਾਹੇ ਸਾਹਿਤ ਨੂੰ ਸੰਭਾਲਣ ਨੂੰ ਲੈ ਕੇ ਹੈ। ਸੋ ਚੰਗਾ ਲੱਗਦਾ ਇਹਨਾਂ ਨਾਲ ਜੁੜ ਕੇ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ।
ਫੋਨ ਦੀ ਗੱਲ ਕੀਤੀ ਸੀ ਰੌਣੀ ਸਾਹਿਬ ਨੇ ਕਿ ਫੋਨ ਸਾਨੂੰ ਯੂਜ਼ ਕਰ ਰਿਹਾ ਸੀ, ਫੋਨ ਨੂੰ ਨਹੀਂ ਯੂਜ਼ ਕਰ ਰਹੇ। ਕਿਸ ਤਰ੍ਹਾਂ ਦੇਖਦੇ ਹੋ ਮੈਮ ਅੱਜ ਦੇ ਯੁੱਗ ਨੂੰ ਫੋਨ ਨਾਲ ਦੇਖ?
ਜੀ ਬਿਲਕੁਲ, ਜਿਸ ਤਰ੍ਹਾਂ ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਕਿ ਫੋਨ ਮਤਲਬ ਸਾਨੂੰ ਵਰਤਣਾ ਨਹੀਂ ਆਉਂਦਾ, ਕਿਉਂਕਿ ਇਹ ਬਹੁਤ ਅੱਛੀ ਆਪਣੀ ਟੈਕਨੋਲੋਜੀ ਦੀ ਜਿਹੜੀ ਇਨਵੈਂਸ਼ਨ ਹੈ, ਬਹੁਤ ਅੱਛੀ ਹੈ, ਕਾਬਿਲੇ ਤਾਰੀਫ ਹੈ, ਪਰ ਉਸਨੂੰ ਯੂਜ਼ ਕਿਵੇਂ ਕਰਨਾ ਹੈ, ਅਸੀਂ ਐਕਸੈਸ ਯੂਜ਼ ਕਰ ਰਹੇ ਹਾਂ ਉਸਦਾ। ਉਸ ਦੇ ਵਿੱਚ ਦੇਖਣਾ ਕੀ ਹੈ, ਉਸ ਨੂੰ ਅਸੀਂ ਫਿਲਟਰ ਨਹੀਂ ਕਰ ਪਾ ਰਹੇ। ਉਸ ਦੇ ਵਿੱਚ ਆਪਾਂ ਸੁਣ ਕੀ ਰਹੇ ਹਾਂ, ਕੀ ਦੇਖ ਰਹੇ ਹਾਂ, ਉਸ ਨੂੰ ਸੱਚ ਤੇ ਝੂਠ ਵਿੱਚ ਵੀ ਆਪਾਂ ਫਿਲਟਰ ਨਹੀਂ ਕਰ ਪਾ ਰਹੇ। ਸੋ ਉਸ ਨੂੰ ਸੋਚਣ, ਉਸ ਨੂੰ ਦੇਖਣ ਦਾ ਵੀ ਇੱਕ ਸਲੀਕਾ ਹੋਣਾ ਚਾਹੀਦਾ ਹੈ। ਸੋਸ਼ਲ ਮੀਡੀਆ 'ਤੇ ਵੀ ਮੈਂ ਅਕਸਰ ਦੇਖਦੀ ਹਾਂ, ਮੈਂ ਕਾਫੀ ਵਾਰ ਇਸ ਦਾ ਜ਼ਿਕਰ ਵੀ ਕਰਦੀ ਹਾਂ ਕਿ ਸੋਸ਼ਲ ਮੀਡੀਆ 'ਤੇ ਜਦੋਂ ਆਪਾਂ ਕਿਸੇ ਨਾਲ ਅਸਹਿਮਤ ਹੁੰਦੇ ਹਾਂ, ਖਾਸ ਕਰਕੇ ਆਪਾਂ ਯੂਥ ਦੀ ਗੱਲ ਕਰੀਏ, ਤਾਂ ਜਦੋਂ ਉਹ ਸਹਿਮਤ ਨਹੀਂ ਹੈ ਤਾਂ ਉਹਨਾਂ ਦੀ ਜਿਹੜੀ ਭਾਸ਼ਾ ਦਾ ਮਿਆਰ ਹੈ ਉਹ ਇੰਨਾ ਥੱਲੇ ਡਿੱਗ ਜਾਂਦਾ ਹੈ ਕਿ ਉਸ ਨੂੰ ਤੁਹਾਨੂੰ ਪੜ੍ਹਨ ਲੱਗੇ ਵੀ ਸ਼ਰਮ ਮਹਿਸੂਸ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਸਾਨੂੰ ਬਹੁਤ ਗੌਰ ਕਰਨ ਦੀ ਲੋੜ ਹੈ, because ਆਉਣ ਵਾਲੀ ਜਨਰੇਸ਼ਨ AI ਦੀ ਜਨਰੇਸ਼ਨ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਨਰੇਸ਼ਨ ਹੈ। ਸੋ ਉਸ ਨੂੰ ਸਾਡੀ ਜ਼ਿੰਦਗੀ ਵਿੱਚ ਉਸਦੀ ਕਿੰਨੀ ਅਹਿਮੀਅਤ ਹੋਣੀ ਚਾਹੀਦੀ ਹੈ, ਕਿਸ ਹੱਦ ਤੱਕ ਸਾਡੀ ਜ਼ਿੰਦਗੀ 'ਤੇ ਉਹਦਾ ਪ੍ਰਭਾਵ ਹੋਣਾ ਚਾਹੀਦਾ ਹੈ, ਇਸ ਦਾ ਇੱਕ ਬੈਲੈਂਸ, ਇਸ 'ਤੇ ਇੱਕ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ। ਸੋ I think ਇਹ ਸਾਰੇ ਪੇਰੈਂਟਸ ਨੂੰ, ਸਾਰੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਔਰ ਸਰਕਾਰਾਂ ਨੂੰ ਵੀ ਇਸ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ।
ਵੈਸੇ ਤੇ ਜਿਹੜਾ ਸ਼ਬਦ ਹੁੰਦਾ ਉਹਦੇ ਅਨੰਤ ਰੰਗ ਹੁੰਦੇ ਨੇ। ਅੱਜ ਸਾਡੇ ਪੰਜਾਬ ਨੂੰ ਲੋੜ ਹੈ ਵਾਤਾਵਰਣ ਦੀ। ਸੁਰਜੀਤ ਸਿੰਘ ਜੀ ਪਾਤਰ ਵੱਲੋਂ ਵਾਤਾਵਰਣ ਲਈ ਜਿਹੜੇ ਅਲਫਾਬੈਟੀਕਲ ਯੂਜ਼ੇਜਸ ਹੈਗੇ ਨੇ, ਉਹਨਾਂ ਨੂੰ ਲੈ ਕੇ ਵੀ ਜਿਹੜਾ ਅੱਖਰ ਹੈ ਉਹਦੇ ਨਾਲ ਦਾ ਸੰਬੰਧਿਤ ਜਿਹੜਾ ਬੂਟਾ ਲਾਇਆ ਜਾਣਾ, ਫਿਰ ਉਹਦੀ ਕੁਆਲਿਟੀ ਦੱਸੀ ਜਾਣੀ, ਤਾਂ ਮੈਂ ਸਮਝਦਾ ਮਾਂ ਮਿੱਟੀ ਤੇ ਮਾਂ ਬੋਲੀ ਦਾ ਜਿਹੜਾ ਸੋਹਣਾ ਸੰਵਾਦ ਹੈ, ਉਹਦੀ ਵਡਿਆਈ ਜਿਹੜੀ ਹੈਗੀ ਆ ਭਾਈ ਹਰਵਿੰਦਰ ਸਿੰਘ ਦੇ ਪਰਿਵਾਰ ਨੂੰ, ਸਰਾਂ ਪਰਿਵਾਰ ਨੂੰ ਮਿਲੀ ਹੈ। ਔਰ ਇਹਦਾ ਜਿਹੜਾ ਸਿਹਰਾ ਹੈਗਾ ਭਿੰਡਰਾਂ ਨਗਰ ਤੇ ਗਿਆ, ਕਿਉਂਕਿ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਹਾਂਪੁਰਖਾਂ ਦਾ, ਸੰਤ ਬਾਬਾ ਸੁੰਦਰ ਸਿੰਘ ਜੀ ਮਹਾਂਪੁਰਖਾਂ ਦਾ ਇਸ ਨਗਰ ਵਿੱਚ ਬਹੁਤ ਵੱਡਾ ਤਾਪ ਪ੍ਰਤਾਪ ਰਿਹਾ ਹੈਗਾ। ਔਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਖਸ਼ਿਸ਼ ਹੈਗੀ ਆ ਮੱਲ ਅਖਾੜਿਆਂ ਤੋਂ ਲੈ ਕੇ ਗਿਆਨ ਦੇ ਸਮੁੰਦਰ ਸ਼ਬਦੀ ਯੁੱਗ ਤੱਕ, ਇਹਨਾਂ ਦੋਨਾਂ ਦਾ ਜਿਹੜਾ ਸੁਮੇਲ ਹੈਗਾ, ਇਹਦੇ ਲਈ ਜਿਹੜਾ ਹੈਗਾ ਇੱਕ ਬਹੁਤ ਵਧੀਆ ਮੀਲ ਪੱਥਰ ਸੋਚ ਸੰਸਥਾ ਵੱਲੋਂ ਸਥਾਪਿਤ ਕੀਤਾ ਗਿਆ। ਆਸ ਕਰਦਾ ਹੈਗਾ ਮੈਂ ਵੀ ਜਿਹੜੇ ਕਿਸਾਨ ਭਰਾ ਨੇ, ਖਾਸ ਕਰਕੇ 15-20 ਕਿੱਲੇ ਵਾਲੇ, ਉਹ ਆਪਣੇ ਖੇਤ ਵਿੱਚ ਕਿੱਲਾ 2 ਕਿੱਲੇ ਦਰਖਤ ਜ਼ਰੂਰ ਲਾਉਣਗੇ। ਜਾਣੀ ਫਸਲ 6 ਮਹੀਨੇ ਉਹਨੂੰ ਫਾਇਦਾ ਦੇ ਦਿੰਦੀ ਹੈ, ਦਰਖਤ 10 ਸਾਲ ਬਾਅਦ ਫਾਇਦਾ ਦੇ ਦੇਣਗੇ। ਉਹਦੇ ਨਾਲ ਸਭ ਤੋਂ ਵੱਡਾ ਯੋਗਦਾਨ ਸਾਡਾ ਕਾਰਬਨ ਇੰਡੈਕਸ ਵਿੱਚ ਹੋਏਗਾ, ਜਿਹਦੇ ਲਈ ਅਸੀਂ ਸਾਰੇ ਰਲ ਮਿਲ ਕੇ ਇਹ ਯਤਨ ਕਰ ਰਹੇ ਹਾਂ।
ਬਈ 2.25-2.5 ਕਿੱਲੇ ਸਰਪੰਚ ਸਾਹਿਬ ਵੱਲੋਂ ਦਾਨ ਕੀਤੇ ਗਏ ਇਸ ਬਾਗ ਲਈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਜਿਵੇਂ ਸਟੇਜ ਤੇ ਵੀ ਗੱਲਬਾਤ ਹੋਈ ਹੈ ਕਿ ਅੱਧੀ ਕੁ ਫੁੱਟ ਜ਼ਮੀਨ ਪਿੱਛੇ ਜਿਹੜੀ ਹੈ ਲੜਾਈਆਂ ਹੋ ਜਾਂਦੀਆਂ ਨੇ, ਥਾਣੇ ਤੱਕ ਗੱਲ ਪਹੁੰਚ ਜਾਂਦੀ ਹੈ।
ਹਾਂ, ਇਹ ਕਹਿਣਾ ਚਾਹੂੰਗਾ ਵੀ ਭਰਾਵੋ, ਜਿਹੜੇ ਅੱਧੇ ਫੁੱਟ ਵਾਲੇ ਉਹ ਪਲੀਜ਼ ਉਹਦੇ ਲਈ ਲੜਨ ਦੀ ਥਾਂ ਤੇ ਦੋਨੋਂ ਆਪਸ ਵਿੱਚ ਮਿਲ ਕੇ ਜਿਹੜਾ ਹੈਗਾ ਅੱਧੇ ਫੁੱਟ ਦੇ 6-6 ਇੰਚ ਸੈੱਟ ਕਰ ਲਿਓ।
ਕਨਸੈਪਟ ਦਰਅਸਲ ਇਹ ਹੈ ਕਿ ਪਾਤਰ ਸਾਹਿਬ ਕੁਦਰਤ ਨਾਲ ਵੀ ਜੁੜੇ ਹੋਏ ਸੀ ਔਰ ਸਾਹਿਤ ਦੇ ਤਾਂ ਉਹ ਹੈ ਹੀ ਬਹੁਤ ਵੱਡੇ ਥੰਮ੍ਹ ਸੀਗੇ ਤੇ ਚੰਗੀ ਕਿਸਮਤ ਨੂੰ ਸਾਡੇ ਨਾਲ ਵੀ ਜੁੜੇ ਹੋਏ ਸੀ, ਕਿਉਂਕਿ ਸੋਚ ਦੇ ਵਿੱਚ ਉਹ ਬਹੁਤ ਜ਼ਿਆਦਾ PAU ਨਾਲ ਜੁੜੇ ਹੋਏ ਵੀ ਸੱਜਣ ਬੇਲੀ ਅਸੀਂ ਹੈਗੇ ਆ। ਮੈਂ ਤਾਂ ਉਹਨਾਂ ਦਾ ਵਿਦਿਆਰਥੀ ਆ। ਤਾਂ ਜਦੋਂ ਉਹ ਜਿਸ ਦਿਨ ਉਹ ਰੁਖਸਤ ਹੁੰਦੇ ਆ ਤਾਂ ਉਹ ਇੱਦਾਂ ਲੱਗਦਾ ਕਿ ਬਹੁਤ ਵੱਡਾ ਕੁਛ ਘਾਟਾ ਪੈ ਗਿਆ ਤੇ ਬੜੇ ਲੋਕਾਂ ਨੇ ਕਿਹਾ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਤੇ ਪਰ ਅਸੀਂ ਸੋਚ ਵਾਲਿਆਂ ਨੇ ਇੱਕ ਆਪਦੀ ਸੋਚ ਇਹ ਬਣਾਈ ਕਿ ਕਿਉਂ ਨਾ ਵੀ ਰੁੱਖ ਬੂਟੇ ਵਾਲੇ ਬੰਦੇ ਆ ਤਾਂ ਉਹਨਾਂ ਲਈ ਇੱਕ ਬਾਗ ਬਣਾਇਆ ਜਾਵੇ। ਫਿਰ ਬਾਗ ਜਿਹੜਾ ਇਹ ਬਾਗ ਅਦਬ ਇਸ ਲਈ ਨਾਂ ਰੱਖਿਆ ਗਿਆ ਕਿ ਅਦਬ ਦਾ ਮਤਲਬ ਵੀ ਸਤਿਕਾਰ ਹੁੰਦਾ, ਵੀ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਇਹ ਬਾਗ ਬਣਾ ਰਹੇ ਆ। ਔਰ ਇਹ ਬਾਗ ਸਿਰਫ ਆਏਂ ਨਹੀਂ ਵੀ ਰੁੱਖ ਬੂਟੇ ਲੱਗੇ ਆ, ਇਹ ਇੱਕ ਤਰ੍ਹਾਂ ਦੀ ਵਿਲੱਖਣ ਚੀਜ਼ ਬਣਾ ਰਹੇ ਆ ਕਿ ਇੱਥੇ ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ ਤੇ ਸਾਹਿਤ ਨੂੰ ਪਿਆਰ ਕਰਦੇ ਨੇ, ਇੱਥੇ ਜਿਹੜਾ ਪਹਿਲਾ ਸੈਕਸ਼ਨ ਹੈ, ਪਹਿਲੇ ਸੈਕਸ਼ਨ ਦੇ ਵਿੱਚ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿਹੜੇ 41 ਜਿਹੜੇ ਸਾਡੇ ਅੱਖਰ ਨੇ, ਉਹਨਾਂ ਤੇ ਸਾਰਿਆਂ ਦੇ ਪੱਥਰਾਂ ਤੇ ਖਦੇਰ ਕੇ ਊੜਾ, ਉਨਾਬ, ਆੜਾ, ਅੰਬ, ਉਹ ਇੱਕ ਤਰ੍ਹਾਂ ਦੇ ਜਿੱਥੇ ਆੜਾ ਅੰਬ ਦਾ ਪੱਥਰ ਲੱਗਿਆ ਹੋਊਗਾ ਉੱਥੇ ਨਾਲ ਹੀ ਉਹ ਬੂਟਾ ਵੀ ਲੱਗਿਆ ਹੋਊਗਾ, ਹੈ ਨਾ। ਤਾਂ ਇੱਦਾਂ ਹੀ ਸਾਰੇ ਪੁਰਾਣੇ ਪੋਏ ਜਿੰਨੇ ਸਾਡੇ ਬਾਬਾ ਫਰੀਦ ਤੋਂ ਲੈ ਕੇ ਸ਼ਿਵ ਕੁਮਾਰ ਤੱਕ ਜਿਨ੍ਹਾਂ ਨੇ ਕਵਿਤਾ ਨੂੰ ਸ਼ੁਰੂਆਤ ਕੀਤੀ ਤੇ ਇਸ ਮੰਜ਼ਿਲ ਤੱਕ ਪਹੁੰਚਾਇਆ, ਉਹਨਾਂ ਸਾਰਿਆਂ ਦੇ ਸਕੈਚ ਤੇ ਉਹਨਾਂ ਦੀ ਪੋਇਟਰੀ ਵੀ ਬਣਨੀ ਹੈ। ਇਹ 2.5 ਏਕੜ ਦੇ ਕਰੀਬ ਬਾਗ ਆ ਜਿਹੜਾ ਮੇਰੇ ਛੋਟੇ ਵੀਰ ਹਰਿੰਦਰ ਨੇ ਜਗ੍ਹਾ ਡੈਡੀਕੇਟ ਕੀਤੀ ਆ। ਤਾਂ ਇਹ ਇੱਕ ਤਰ੍ਹਾਂ ਦਾ ਸਾਡਾ ਸੁਪਨਾ ਸਾਡਾ ਇਹ ਹੈ ਕਿ ਇਸ ਬਾਗ ਦੇ ਵਿੱਚ ਇਦਾਂ ਦੀ ਇੱਕ ਵਿਲੱਖਣ ਜਿਹੜੀ ਕਲਾ ਤੇ ਕੁਦਰਤ ਦਾ ਜਿਹੜਾ ਸੁਮੇਲ ਪੇਸ਼ ਕਰੀਏ ਕਿ ਜਿਹੜੇ ਲੋਕ ਪੰਜਾਬ ਆਉਂਦੇ ਆ, ਪੰਜਾਬ ਤੋਂ ਬਾਹਰ ਰਹਿੰਦੇ ਆ, ਪੰਜਾਬ ਨੂੰ ਪਿਆਰ ਕਰਦੇ ਆ, ਪਾਤਰ ਸਾਹਿਬ ਨੂੰ ਪਿਆਰ ਕਰਦੇ ਆ, ਉਹ ਇੱਥੇ ਦੇਖਣ ਆਉਣ।
ਵੱਖ-ਵੱਖ ਸ਼ਖਸੀਅਤਾਂ ਆਈਆਂ, ਬੜਾ ਸਰਾਹਿਆ ਗਿਆ ਇਸ, ਕਿਉਂਕਿ ਪਹਿਲੀ ਵਾਰ ਦੇਖਿਆ ਕਿ ਪੰਜਾਬ 'ਚ ਕਿਸੇ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਗਿਆ। ਸਰ, ਕੀ ਕਹਿਣਾ ਚਾਹੋਗੇ?
ਜੀ।
ਲੱਗਦਾ ਕਿ ਇਹ ਉਪਰਾਲੇ ਹੋਰ ਕਵੀ ਜਿਵੇਂ ਬਹੁਤ ਜ਼ਿਆਦਾ ਨਾਮ ਜਿਹੜਾ ਰੌਣੀ ਸਾਹਿਬ ਉਹਨਾਂ ਨੇ ਲਏ ਆ, ਇਸ ਤਰ੍ਹਾਂ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੀ ਇਸ ਤਰ੍ਹਾਂ ਦੇ ਬਾਗ ਆ, ਉਹਨਾਂ ਦੀ ਯਾਦਗਾਰ ਜਿਹੜੀ ਬਣਾਉਣੀ ਚਾਹੀਦੀ?
ਜੀ। ਨਹੀਂ, ਬਿਲਕੁਲ ਜੀ। ਦੇਖੋ, ਜਿਹੜਾ ਜਿਵੇਂ ਪਹਿਲਾਂ ਰੌਣੀ ਸਾਹਿਬ ਬੋਲ ਵੀ ਰਹੇ ਸੀ ਕਿ ਅੱਜ ਕੱਲ੍ਹ ਲੋਕਾਂ ਦੀ ਕਿਤਾਬਾਂ 'ਚ ਰੁਚੀ ਬੜੇ ਲੋਕਾਂ ਦੀ ਨਵੀਂ ਜਨਰੇਸ਼ਨ ਦੀ ਘੱਟ ਆ, ਤਾਂ ਉਹ ਇਸੇ ਕਰਕੇ ਅਸੀਂ ਜਿਹੜੀ ਇਹ ਵਰਣਮਾਲਾ, ਅੱਖਰਮਾਲਾ, ਇਹ ਕਿਤਾਬਾਂ ਦੇ ਵਿੱਚ ਹੁੰਦਿਆਂ ਹੁੰਦਿਆਂ ਨਾਲ ਨਾਲ ਅਸੀਂ ਲਾਈਵ ਲੈ ਆਂਦੀ ਆ। ਤਾਂ ਉਹ ਜੇ ਇੱਦਾਂ ਦੇ ਉਪਰਾਲੇ ਵੱਖ-ਵੱਖ ਕਵੀਆਂ ਨਾਲ ਜੋੜ ਕੇ, ਇਕੱਲੇ ਕਵੀ ਨਹੀਂ, ਈਵਨ ਬਹੁਤ ਜਿਹੜੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਸ਼ਖਸੀਅਤਾਂ ਨੇ ਸਾਡੇ ਵਿੱਚ ਮੌਜੂਦ ਹੁੰਦੀਆਂ ਜਾਂ ਚਲੀਆਂ ਜਾਂਦੀਆਂ ਨੇ, ਉਹਨਾਂ ਦੇ ਨਾਂ ਦੇ ਜੇ ਬਾਗ ਬਣਾਵਾਂਗੇ ਤਾਂ ਲੋਕ ਬਾਗਾਂ 'ਚ ਜਾਣਗੇ ਤੇ ਨਹੀਂ ਤਾਂ ਫਿਰ ਚਿੱਟੇ ਵਾਲਿਆਂ ਕੋਲੇ ਤੇ ਠੇਕੇ ਤੇ ਜਾਣਗੇ। ਜੋ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਜੋ ਦੇਵਾਂਗੇ ਤਾਂ ਉਹ ਉਹੀ ਉਹ ਕੰਸੀਵ ਕਰਨਗੇ।
ਸਰਦਾਰ ਬਲਵਿੰਦਰ ਸਿੰਘ ਲੱਖੇ ਵਾਲੀ ਹੋਰਾਂ ਦਾ ਬਹੁਤ ਹੀ ਵਧੀਆ ਟਾਈਮਲੀ ਇੱਕ ਉਪਰਾਲਾ ਹੈ ਬਾਗ ਏ ਅਦਬ, ਜਿਹਦੇ ਵਿੱਚ ਸਾਡੇ ਜਿਹੜੇ ਇਮੋਰਟਲ ਕਵੀ ਮੈਂ ਕਹਿ ਸਕਦਾ ਸੁਰਜੀਤ ਪਾਤਰ ਜੀ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਬਾਗ ਬਣਾਇਆ ਗਿਆ ਔਰ ਅੱਜ ਇੱਥੇ ਸੱਭਿਆਚਾਰਕ ਪ੍ਰੋਗਰਾਮ ਹੋਇਆ। ਮਨਰਾਜ ਹੋਰਾਂ ਨੇ ਬਹੁਤ ਸੋਹਣਾ ਇੱਥੇ ਪੇਸ਼ਕਾਰੀ ਕੀਤੀ ਔਰ ਸਭ ਤੋਂ ਵੱਡੀ ਗੱਲ ਹੈ ਇੱਥੋਂ ਦੇ ਸਰਪੰਚ ਸਾਹਿਬ ਹੋਰਾਂ ਨੇ ਇਹ ਬਾਗ ਆਪਣੀ ਜ਼ਮੀਨ ਦੇ ਵਿੱਚ ਇਹ ਜ਼ਮੀਨ ਦਾਨ ਕਰਕੇ ਬਣਵਾਇਆ। ਸੋ ਅੱਜ ਮੈਂ ਸਾਰੀ ਸੋਚ ਸੰਸਥਾ ਨੂੰ, ਲੱਖੇ ਵਾਲੀ ਸਾਹਿਬ ਨੂੰ, ਸਰਪੰਚ ਸਾਹਿਬ ਹੋਰਾਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਔਰ ਇਸ ਤਰ੍ਹਾਂ ਦੇ ਜਿਹੜੇ ਉੱਤਮ ਜਿਹੜੇ ਕਾਜ ਆ, ਇਹ ਚੱਲਦੇ ਰਹਿਣੇ ਚਾਹੀਦੇ ਆ।